ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਇੱਕ ਤਾਜੀ ਸੂਈ ਸਵਾਈ ਹੈ ਤੇ ਇੱਕ ਗੱਭਣ। ਪ੍ਰਾਈਸ ਜਾਇਜ਼ ਹੀ ਹੋਣਗੇ। ਗੱਲਾਂ ਬਾਤਾਂ ਬਾਈ ਨਾਲ ਕਰਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਜੀ।
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਆ ਜੀ ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ, ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ।
ਦੋ ਨਗ ਵਿਕਾਊ ਬਾਈ?
ਹਾਂ, ਦੋ ਨਗ ਆ ਬਾਈ ਜੀ।
ਕੱਲ ਤਿੰਨ ਨਗ ਸੀਗੇ।
ਉਹ ਤਾਂ ਬਾਈ ਨਾਲ ਦੀ ਨਾਲ ਹੀ ਉੱਡ ਗਏ। ਭੈਣ ਭਰਾ ਆਪਾਂ ਨੂੰ ਇੰਨਾ ਸਹਿਯੋਗ ਕਰਦੇ ਆ, ਕਿਉਂਕਿ ਜਦੋਂ ਮਾਲ ਚੰਗਾ ਲੈਣਾ ਬਾਈ ਫਿਰ ਵਿਕਣਾ ਹੀ ਆ। ਜੇ ਹੁਣ ਲੈ ਲੈ ਕੇ ਗੰਦ ਬੰਨੀ ਜਾਵਾਂਗੇ, ਤੈਨੂੰ ਵੀ ਪਤਾ ਨਹੀਂ ਵਿਕਦਾ ਉਹ।
ਹੂੰ ਨਹੀਂ ਵੇਖਦਾ।
ਤਾਂ ਹੀ ਹੁਣ ਆਪਣਾ ਮਾਲ ਵੇਲਾ ਕੱਲ੍ਹ ਵਾਲੀ ਵੀਡੀਓ ਵਾਲਾ ਸਾਰਾ ਮਾਲ ਆਪਣਾ ਹੋ ਗਿਆ।
ਹੂੰ ਸਹੀ ਹੈ।
ਤੇ ਆਹ ਹੁਣ ਜਾਂਦੀ ਅੱਧੇ ਕੁ ਘੰਟੇ ਦੀ ਸੂਈ ਆ, ਜਰਸੀ ਆ ਵੀਰੇ ਪੰਜਾਬ ਵਾਲੀ।
ਠੀਕ ਹੈ।
ਤੇ ਅਗਲਾ ਐਵੇਂ ਹਿਮਾਚਲ ਵਾਲੀ ਨੂੰ ਪੰਜਾਬ ਵਾਲੀ ਕਹੀ ਜਦੋਂ, ਉਹ ਕੰਮ ਤਾਂ ਆਪਣੇ ਕੋਲੇ ਹੈ ਨਹੀਂ। ਥਣ ਵਿਖਾ ਦੇ ਕਿੰਨਾ ਚੰਗਾ, ਪੀੜ੍ਹੀ ਦੇ ਪਾਵਿਆਂ ਵਰਗਾ ਥਣ, ਕਿੰਨਾ ਚੁਆਈ ਚੂਈ ਇਹਨੂੰ ਇੱਕ ਨੰਬਰ ਲੱਗੀ।
ਹੂੰ ਸਹੀ ਹੈ।
ਅੱਧੇ ਕੁ ਘੰਟੇ ਦੀ ਸੂਈ ਆ, ਹਜੇ ਜੇਰ ਪੈਣੀ ਬਾਕੀ ਆ, ਕਿਉਂਕਿ ਅੱਧਾ ਕੁ ਘੰਟਾ ਹੀ ਹੋਇਆ।
ਠੀਕ ਹੈ ਬਾਈ।
ਚੁਆਈ ਚੂਈ ਵਧੀਆ, ਦੋ ਕਿਲੋ ਨੂੰ ਬੋਲਾ ਵੀ ਚੋਤਾ ਆਪਾਂ। ਲੈ ਬਿਨਾਂ ਨਿਆਣੇ ਤੋਂ ਬਹਿ ਜਾ ਆਪਣਾ, ਲੈ ਚਵਾਈ ਵੇਖ,
ਦੋਸਤੋ, ਚੁਆਈ ਬਹੁਤ ਚੰਗੀ ਹੈ।
ਮਾੜੀ ਬਾਲਟੀ ਤਾਂ ਗਲੀਆਂ ਕਰ ਦੂਗੀ, ਇੰਨੀ ਚਵਾਈ ਚੰਗੀ ਆ।
ਅੱਛਾ।
ਹਾਂ, ਮਾੜੀ ਬਾਲਟੀ ਨਾ ਲੈ ਕੇ ਬਹਿ ਜਾ ਥੱਲੇ ਕੋਈ, ਕਿਉਂਕਿ ਚਵਾਈ ਬਾਹਲੀ ਚੰਗੀ ਆ। ਲੈ ਲੈ ਮੈਂ ਨਾ ਮੱਛੀ ਮੋਟਰ ਵਾਲਾ ਚੋਣਾ ਬਾਈ, ਇੰਨੀ ਚੰਗੀ ਚਵਾਈ ਲੱਗੀ ਆ।
ਹੂੰ ਮੋਟੀ ਧਾਰ ਆ, ਗੂਠੇ ਵਰਗੀ। ਹੂੰ ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀਰੇ ਉਹ ਕਹਿੰਦੇ ਵੀ ਪਹਿਲੇ ਸੂਏ ਜਾਣੀ ਅਠਾਰਾਂ ਲੀਟਰ ਦਿੱਤਾ ਹੈ।
ਹੂੰ
ਬਾਕੀ ਆਪਣਾ ਮਾਲ ਖਰੀਦਿਆ ਹੁੰਦਾ, ਜਿੰਨਾ ਆਪਾਂ ਨੂੰ ਵੀਰੇ ਅਗਲੇ ਨੇ ਦੁੱਧ ਕਹਿਣਾ ਅਸੀਂ ਉਨਾ ਹੀ ਕਹਿਣਾ, ਉਹੀ ਅਸੀਂ ਸੂਆ ਕਹਿਣਾ।
ਸਹੀ ਆ।
ਬਾਕੀ ਨਿਰਖ ਪਰਖ ਤੁਸੀਂ ਕਰਕੇ ਲੈਣੀ ਵੀ ਅਸੀਂ ਇੰਨਾ ਦੁੱਧ ਚੋ ਸਕਦੇ ਹਾਂ।
ਹੂੰ
ਆਪਦੀ ਸਮਝ ਨਾਲ ਤੁਸੀਂ ਲੈਣਾ, ਅਸੀਂ ਆਪਦੀ ਸਮਝ ਨਾਲ ਪੈਸੇ ਲਾਏ ਆ ਵੀਰੇ, ਤੁਸੀਂ ਆਪਦੀ ਸਮਝ ਨਾਲ ਪੈਸੇ ਲਾ ਕੇ ਲੈਣੀ ਆ। ਦੂਜਾ ਸੂਆ, ਚਵਾਈ ਚੂਈ ਦੀ ਇੱਕ ਨੰਬਰ।
ਦੋਸਤੋ, ਦੂਜਾ ਸੂਆ, ਬੋਲੀ ਚੋਈ ਕੁਛ।
ਬੋਲੀ ਵੀਰੇ ਦੋ ਕਿਲੋ ਚੋਤੀ, ਬੱਚਾ ਹੋਵੇ ਮੰਤਰੀ ਕੀਤਾ ਪਿਆ ਟੈਟ।
ਠੀਕ ਹੈ।
ਹਾਂ,
ਦੋਸਤੋ, ਮਗਰ ਮੰਤਰੀ ਹੈ। ਮੰਤਰੀ ਕਿਹੜਾ, ਸਾਬਕਾ ਕਿ ਮੌਜੂਦਾ?
ਸਾਫ ਕਰੀ ਰੱਖ ਹੁਣ ਤੂੰ।
ਸਾਬਕਾ ਭੱਬੂ ਆ ਮਗਰ, ਤਾਂ ਝੇਡਾਂ ਕਰਦਾ ਬਾਈ ਕਿ ਮਗਰ ਮੰਤਰੀ ਹੈ। ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਹਿਲੇ ਸੂਏ ਨੇ ਦਿੱਤਾ, ਦੂਜੇ ਸੂਏ ਸੂਈ ਹੈ। ਕੱਦ ਕਾਠ ਵੱਡਾ ਹੀ ਹੈ, ਹਵਾਨਾ ਸੋਹਣਾ, ਥਣ ਬਹੁਤ ਚੰਗਾ, ਮੋਟਾ ਜਾਨ ਵਾਲਾ।
ਜਾਨ ਵਾਲੀ ਆ ਵੀਰੇ, ਜਾਨ ਵਾਲੀ, ਧੂਰੇ ਵਾਲੀ, ਵੇਖ ਜਾਂਦੀ ਘੋੜੇ ਵਾਂਗੂ।
ਹਾਂ
ਬੱਚੇ ਦਾ ਕਰਦੀ ਤਾਜੀ ਕਰ
ਦੋਸਤੋ, ਤਾਜੀ ਸੂਈ ਕਰਕੇ ਥੋੜਾ ਜਿਹਾ ਬੱਚੇ ਦਾ ਜ਼ਿਆਦਾ ਕਰਦੀ ਹੈ।
ਲੈ, ਕੱਟ ਲਾ ਬੱਚਾ।
ਜੇ ਤਾਜ਼ਾ ਸੂਆ ਪਸ਼ੂ ਬੱਚੇ ਦਾ ਨਾ ਕਰੂ, ਫਿਰ ਤੋਕੜ ਨੇ ਥੋੜੀ ਕਰਨਾ। ਜੇਰ ਪੈਣੀ ਬਾਕੀ ਆ, ਕਿਉਂਕਿ ਸੂਈ ਨੂੰ ਅੱਧਾ ਘੰਟਾ ਹੀ ਹੋਇਆ।
ਆਹ ਵੇਲਾ ਖੱਟਾ ਬੋਲਾ ਵੀਰੇ, ਖੱਟਾ ਬਹੁਤ ਹਾਂ ਹਾਂ, ਉੱਠਿਆ ਨਹੀਂ ਜਾਂਦਾ ਬੱਚੇ ਤੋਂ, ਲੈ ਦੇਖ ਲੈ।
ਹਾਂ, ਖੱਟਾ ਬੋਲਾ ਜਾਵਾਂ, ਤੁਸੀਂ ਬੱਚਾ ਹੀ ਵੇਖ ਲਓ, ਗਿੱਲਾ ਪਿਆ ਹਜੇ, ਕੋਈ ਬੱਚਾ ਨਹੀਂ ਹਜੇ ਸੁੱਕਿਆ, ਗਿੱਲਾ ਪਿਆ, ਖੱਟੀਆਂ ਖੁਰੀਆਂ ਜਮਾਂ।
ਹਾਂ, ਆ ਵੇਲਾ ਲੱਤ 'ਚ ਹੀ ਰੱਸਾ
ਹਾਂ
ਲੈ।
ਆ ਵੇ ਗਿੱਲਾ ਜਮਾ ਵੀਰੇ ਨਾੜ ਦਾ।
ਹੂੰ, ਸਹੀ ਆ।
ਹਾਂ, ਉੱਠਿਆ ਨਹੀਂ ਜਾਂਦਾ ਹਜੇ ਬੱਚੇ ਤੋਂ,
ਹੂੰ, ਕਿਉਂਕਿ ਸੂਈ ਨੂੰ ਹੋਇਆ ਹੀ ਸਾਰਾ ਅੱਧਾ ਘੰਟਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਪੱਟਾਂ 'ਚ ਫਸਿਆ ਪਿਆ।
ਅੱਧਾ ਕੁ ਘੰਟਾ ਹੀ ਹੋਇਆ ਵੀਰੇ। ਥਣ ਵਿਖਾ ਦੇ ਵੀਰੇ ਕਿੰਨਾ ਚੰਗਾ ਲੱਗਾ
ਮੱਝ ਵਾਲਾ ਮੋਟਾ ਹੱਥ ਦੀ ਚੁਆਈ ਵਾਲਾ ਜਾਨ ਵਾਲਾ ਥਣ ਹੈ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਹੈ, ਕੱਦ ਵੱਡਾ, ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਪਹਿਲੇ ਸੂਏ ਦਿੱਤਾ, ਦੂਜੇ ਸੂਏ ਸੂਈ ਹੈ।
ਯਾਰ। ਵੀਹ ਕਿਲੋ ਦੁੱਧ ਪਾਉਣਾ ਚਾਹੀਦਾ ਜਿਵੇਂ ਜਾਨ ਵਾਲੀ ਆ, ਬਾਕੀ ਅਗਲੇ ਨੇ ਆਪਦੀ ਸਮਝ ਨਾਲ ਲੈਣੀ ਆ, ਠੀਕ ਹੈ।
ਹੂੰ,
ਆਪਣੇ ਕੋਲੇ ਰਹਿੰਦੀ ਆਪਾਂ ਤਾਂ ਵੀਰੇ ਚੋ ਵੀ ਦੇਵਾਂਗੇ ਯਾਰ, ਆਪਾਂ ਚਵਾ ਦਿਆਂਗੇ, ਆਪਣੇ ਕੋਲੇ ਰਹਿੰਦੀ ਆ।
ਚਵਾ ਦਿਆਂਗੇ ਆਪਾਂ।
ਤੇ ਜੇ ਅਗਲੇ ਨੇ ਜਾ ਕੇ ਦਾਣੇ ਉਹ ਨਿੱਕੀ ਜਿਹੀ ਕੌਲੀ ਨਾ ਪਾਉਣਾ, ਫੇਰ ਤਾਂ ਦੇਣਾ ਹੀ ਕਾਹਦਾ, ਤੈਨੂੰ ਵੀ ਪਤਾ, ਠੀਕ ਆ ਨਾ।
ਸਹੀ ਹੈ। ਹਾਂ, ਜਾਇਜ਼ ਜਿਹਾ ਮੁੱਲ ਛੱਡ ਦਿਓ ਫਿਰ।
ਜੇ ਯਾਰ ਮੁੱਲ ਕਰਾਉਣ ਨੂੰ ਭਲਾ ਪੈਂਹਠ ਕਰਾ ਲਾ, ਬਾਹਠ ਕਰਾ ਲਾ, ਛਪੰਜਾ ਹਜ਼ਾਰ ਦੀ ਦੇ ਦਿਆਂ, ਕੋਈ ਨਹੀਂ।
ਹੂੰ,
ਜਿਹੜਾ ਭੈਣ ਭਰਾ ਫੋਨ ਲਾਊਗਾ ਮਾਣ ਕਰਾਂਗੇ ਜਾਂ ਸੰਗਰਾਂਦ ਦਾ ਦਿਨ ਅੱਜ ਚੜੇ ਅਸੂ ਤੇ ਹੈਂ
ਅੱਛਾ, ਠੀਕ ਹੈ, ਸਹੀ ਹੈ। ਦੋਸਤੋ ਮੁੱਲ ਬਾਈ ਕਹਿੰਦਾ ਭਾਵੇਂ ਪੈਂਹਠ ਕਰਾ ਲਓ, ਛਪੰਜਾ ਹਜ਼ਾਰ ਦੀ ਦੇ ਦੇਣੀ ਹੈ। ਸੰਗਰਾਂਦ ਦਾ ਬਾਈ ਕਹਿੰਦਾ ਦੇਣਾ ਦਿਹਾੜਾ ਅੱਜ, ਮਾਣ ਕਰੂੰ ਬਾਈ ਕਹਿੰਦਾ, ਬੇਫਿਕਰ ਹੋ ਕੇ ਆ ਜੀ।
ਯਾਰ। ਸੀਲ ਠੰਡੀ ਪੂਰੀ ਆ, ਜਿਹਨੇ ਗਾਂ ਨਹੀਂ ਨਾ ਕਿਤੇ ਰੱਖੀ ਉਹ ਵੀ ਬੇਫਿਕਰਾ ਹੋ ਕੇ ਲੈ ਜੇ, ਇੰਨੀ ਚੰਗੀ ਵਹਿੜ ਆ, ਵੇਖ ਕਿੰਨਾ ਥਣ ਲੱਗਾ, ਥਣ ਵਿਖਾ ਦੇ ਨੇੜ ਤੋਂ, ਪੂਰੀ ਜਾਨ ਵਾਲਾ ਜਿਹੜਾ ਅਗਲਾਂ ਦਾ ਪੀੜ੍ਹੀ ਦੇ ਪਾਵਿਆਂ ਵਾਲਾ ਲੈਣਾ ਥਣ, ਚੁਰਲਕ ਚੁਰਲਕ ਵਾਲੀ ਗਿਆ ਅਗਲਾਂ ਦਾ ਬਾਈ ਨਿਬੇੜਾ ਨਹੀਂ ਕਰਦੀਗੀ, ਥਣ ਜਾਨ ਵਾਲਾ।
ਠੀਕ ਹੈ। ਹਾਂ ਹਾਂ, ਸਹੀ ਗੱਲ ਆ ਇਹਦਾ,
ਤੇ ਵੇਖ ਲਾ ਵੱਛੀ ਚਮਕ ਚੁੰਕ ਨਵਾਉਣ ਨੂੰ ਵਾਲੀ ਆ, ਚਮਕਾਰੇ ਮਾਰਨੀ ਵੱਛੀ ਨੇ। ਲੈ ਸੀਲ ਠੰਡੀ ਜਿਵੇਂ ਮਰਜ਼ੀ ਯਾਰ ਬਹਿ ਜਾ, ਲੈ ਲੈ ਪੂਰੀ ਆ।
ਸਹੀ ਹੈ। ਕੱਢੂ ਬਾਲਟੀ ਚ ਮੋਰੀਆਂ ਥੱਲੇ ਜਾ।
ਮੈਂ ਨਾ ਮਾੜੀ ਦੇ ਤਾਂ ਥੱਲੇ ਵੀ ਕੱਢ ਦੇਣੀਆਂ ਨੇ ਮੂਰੀਆਂ, ਮਾੜੀ ਬਾਲਟੀ ਨਾ ਲੈ ਕੇ ਬੈਠੋ ਬਾਈ, ਕੋਈ ਚੰਗੀ ਬਾਲਟੀ ਲੈ ਕੇ ਥੱਲੇ ਬੈਠੋ, ਇੰਨੀ ਚਵਾਈ ਚੰਗੀ ਹੋਊਗੀ, ਐ ਸਰੜ ਸਰੜ ਕਰੂਗੀ ਬਾਲਟੀ।
ਸਹੀ ਹੈ, ਸਹੀ ਹੈ, ਠੀਕ ਹੈ। ਹੂੰ, ਸਹੀ ਹੈ, ਠੀਕ ਹੈ।
ਹਾਂ
ਦੋਸਤੋ ਬਾਈ ਕਹਿੰਦਾ ਮਾੜੀ ਬਾਲਟੀ ਦਾ ਥੱਲਾ ਕੱਢ ਦੂਗੀ, ਇੰਨੀ ਚੰਗੀ ਚਵਾਈ ਹੈ ਇਹਦੀ।
ਇੰਨਾ ਬਾਈ ਥਾਣੀ ਦੱਸਦਾ, ਅਗਲਾ ਕਿਹੜਾ ਜਵਾਕ ਹੈ ਜਿਹਨੇ ਖਰੀਦਣੀ ਆ, ਅਗਲੇ ਨੂੰ ਪਤਾ ਥਣ ਜਾਣ ਵਾਲਾ।
ਹਾਂ ਹਾਂ, ਸਹੀ ਗੱਲ ਹੈ।
ਹਾਂ ਇਹ ਵੀਰੇ ਦੂਜੇ ਸੂਏ ਸੂਣੀ ਇਹ ਵੀ, ਪੰਜ ਛੇ ਦਿਨ ਦੀ ਕੱਚੀ ਆ।
ਦੋ ਨੰਬਰ ਤੇ ਆ ਜਾਈਏ। ਠੀਕ ਹੈ। ਹੂੰ,
ਇਹ ਵੀ ਸਾਹੀਵਾਲ ਦਾ ਕ੍ਰਾਸ ਹੈ, ਐਚ ਐਫ ਦਾ ਮੰਨ ਲੈ, ਸਾਹੀਵਾਲ ਦਾ ਮੰਨ ਲੈ, ਸੀਲ ਠੰਡੀ ਹੈ ਇਹ ਵੀ ਪੂਰੀ।
ਦਿਨ ਕਿੰਨੇ ਲੈ ਜੂ,
ਦਿਨ ਵੀਰੇ ਛੇ ਕੁ ਦਿਨ ਦੱਸਿਆ ਆਪਾਂ ਨੂੰ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀਰੇ ਉਹ ਕਹਿੰਦੇ ਵੀ ਆਪਾਂ ਉੱਨੀ ਲੀਟਰ ਚੋਇਆ ਪਹਿਲਾਂ ਦਾ, ਆਪਾਂ ਤਾਂ ਚੋਇਆ ਨਹੀਂ, ਅਗਲੇ ਨੇ ਆਪਦੀ ਸਮਝ ਨਾਲ ਲੈਣਾ, ਆਪਾਂ ਤਾਂ ਵੀਰੇ ਉੱਨੀ ਧਾਰਾਂ ਨਹੀਂ ਮਾਰੀਆਂ।
ਠੀਕ, ਸਹੀ ਹੈ।
ਹਾਂ
ਦੋਸਤੋ ਬਾਈ ਕਹਿੰਦਾ ਜਿਨ੍ਹਾਂ ਤੋਂ ਲਈ ਉਹ ਕਹਿੰਦੇ ਦੂਜੇ ਸੂਏ ਸੂੰਦੀ ਆ, ਉੱਨੀ ਲੀਟਰ ਦੁੱਧ ਇਹਦੇ ਥੱਲੋਂ ਚੋਇਆ, ਪਰ ਬਾਈ ਕਹਿੰਦਾ ਆਪਾਂ ਤਾਂ ਉੱਨੀ ਧਾਰਾਂ ਵੀ ਨਹੀਂ ਮਾਰੀਆਂ, ਆਪਾਂ ਤਾਂ ਖਰੀਦੀ ਐ। ਜਿਹਦੇ ਪਸੰਦ ਆਊ ਅਗਲਾ ਆਪਦੀ ਸਮਝ ਨਾਲ ਲਵੇ ਆ ਕੇ। ਵੱਡੀ ਵਹਿੜ ਐ, ਥਣ ਭਾਂਡੇ ਦੀ ਸਾਫ ਸੁਥਰੀ ਐ, ਝੋਲ ਵਾਲੀ ਵੱਛੀ ਐ, ਲੇਵਾ ਲਾਊ ਬਹੁਤ, ਕਿਉਂਕਿ ਕੱਲੀ ਕੱਚੀ ਕੱਚੀ ਐ। ਦਿਨ ਕਿੰਨੇ ਲੈ ਜਾਣੇ ਇਹਨੇ?
ਦਿਨ ਵੀਰੇ ਲੈ ਜੂ ਛੇ ਕੁ ਦਿਨ ਤਾਂ ਲੈ ਜੂ, ਛੇ ਕੁ ਦਿਨ ਹਜੇ ਦੱਸਦੇ ਆ।
ਪੰਜ ਛੇ ਦਿਨ ਬਾਈ ਦੱਸਦਾ ਲੈ ਜੂਗੀ।
ਜਾਨ ਵਾਲੀ ਆ, ਖਿੱਚ ਕੇ ਤੋਰਨ ਵਾਲੀਆਂ ਨਹੀਂ ਬਾਈ ਆਪਣੇ ਕੋਲੇ ਹੁਣ, ਜਾਨ ਵਾਲੀ ਪੂਰੀ।
ਹਾਂ, ਵਹਿੜਾਂ ਦੋਵੇਂ ਜਾਨ ਵਾਲੀਆਂ, ਐ ਨੀ ਗਾ ਕਿ ਫੜ ਕੇ ਖਿੱਚ ਕੇ ਤੋਰਨੀਆਂ ਪੈਣਗੀਆਂ ਫੇਰ ਤੁਰਨਗੀਆਂ, ਇਹ ਤਾਂ ਧੱਕੇ ਮਾਰਦੀਆਂ ਦੋਵੇਂ। ਤੇ ਜੇ ਇੱਥੇ ਮਾੜੀ ਵਹਿੜ ਹੁੰਦੀ ਹੁਣ ਜਿਵੇਂ ਤਿਲਕੀ ਸੀ ਤਾਂ ਉਹਨੇ ਤਾਂ ਡਿੱਗ ਪੈਣਾ ਸੀਗਾ, ਪਰ ਛਾਲ ਮਾਰ ਕੇ ਉੱਠ ਖੜੀ ਆ।
ਹਾਂ ਸਭ ਨੂੰ ਪਤਾ, ਤੈਨੂੰ ਪਤਾ ਲੈ ਚੰਗੀਆਂ ਪੂਰੀਆਂ ਯਾਰ, ਚਮਕਦਾਮ ਕਾਲੀਆਂ, ਕੋਈ ਰੁੱਖੀਆਂ ਨਹੀਂ, ਠੀਕ ਆ।
ਹਾਂ, ਹੂੰ,
ਚਮਕਾਰੇ ਵਾਲੀਆਂ ਕਿਹੜਾ ਤੈਨੂੰ ਪਤਾ ਚਮਕਾਰੇ ਵਾਲੀ ਨੇ ਦੁੱਧ ਦੇਣਾ ਹੁੰਦਾ, ਠੀਕ ਆ ਨਾ।
ਹਾਂ, ਲਹੂ ਵਾਲੀ ਵਹਿੜ ਨੇ ਦੁੱਧ ਦੇਣਾ।
ਜਾਨ ਵਾਲੀ ਨੇ ਦੇਣਾ। ਥਣ ਵਿਖਾ ਦੇ ਵੀਰੇ ਕਿੰਨਾ ਚੰਗਾ ਥਣ ਲੱਗਾ, ਕਿਹ ਜਿਹਾ ਲੱਗਾ ਰੋਗ ਰੋਗ ਦਾ ਥਣ, ਪੂਰਾ ਚੰਗਾ ਥਾਣਾ ਵੀਰੇ।
ਥਣ ਇਹਦੇ ਵੀ ਪੂਰੇ ਚੰਗੇ ਆ। ਕੱਲੀ ਦਿਨ ਜ਼ਰੂਰ ਪੰਜ ਛੇ ਲੈ ਜੂ, ਲੈਟ ਕੇ ਸੂਣਾ ਜਿੱਦਣ ਤਿਆਰ ਹੋ ਗਈ। ਪੂਰੀ ਵੱਡੀ ਵੱਛੀ ਆ, ਜਾਨ ਵਾਲੀ, ਦੋਵਾਂ ਦਾ ਹੀ ਦੁੱਧ ਮੱਝਾਂ ਵਰਗਾ ਆਉਣਾ ਜਮਾਂ ਚਿੱਟਾ।
ਆਪਣਾ ਮੁੱਲ ਵੀਰੇ ਤੈਨੂੰ ਪਤਾ ਆਪਣੇ ਮੁੱਲ ਹੁੰਦੇ ਜਾਇਜ਼, ਤਾਂ ਹੀ ਆਪਣਾ ਮਾਲ ਤੈਨੂੰ ਵੀ ਪਤਾ ਆਪਾਂ ਜਾਇਜ਼ ਕਮਾਈ ਨਾਲ ਨਫਾ ਲੈਂਦੇ ਆ, ਤਾਂ ਹੀ ਆਪਣਾ ਮਾਲ ਨਿੱਤ ਵਿਕਦਾ ਰੂਟੀਨ 'ਚ ਹਨਾ।
ਹੂੰ, ਸਹੀ ਹੈ।
ਤੇ ਨਹੀਂ ਤੈਨੂੰ ਪਤਾ ਵੀ ਇੱਕੀ ਵੇਚਣੀ ਔਖੀ ਹੋ ਜਾਂਦੀ ਹੈ ਜੇ ਦਸ ਹਜ਼ਾਰ ਮੰਗ ਕੇ ਬਹਿ ਜਾ ਅਗਲੇ ਨੂੰ।
ਹਾਂ, ਇਹ ਤਾਂ ਗੱਲ ਹੈਗੀ ਆ, ਏਡੇ ਏਡੇ ਨਫੇ ਕੌਣ ਦਿੰਦਾ।
ਤਿੰਨ ਚਾਰ ਆਉਂਦੀਆਂ ਦਿਹਾੜੀ ਵਿਕਦੀਆਂ ਤਾਂ ਹੀ ਵਿਕਦੀਆਂ।
ਹਾਂ
ਇਹ ਵੱਛੀ ਜੇ ਆਪਾਂ ਪੰਜ ਛੇ ਦਿਨ ਸਾਂਭਦੇ ਆ, ਹੋ ਸਕਦਾ ਫੇਰ ਤਾਂ ਵੱਛੀ ਆਪਾਂ ਬਾਹਰ ਰੇਟ ਦੀ ਕਿਸੇ ਨੂੰ ਦੇਈਏ।
ਹਾਂ ਹਾਂ,
ਅੱਜ ਵਾਲਾ ਭਾਅ ਇਹ ਵੀ ਛਪੰਜਾ ਦੀ ਦੇ ਦਿਆਂਗੇ, ਕਿਉਂਕਿ ਉਹ ਛਪੰਜਾ ਦੀ ਕਿਹਾ ਭੁਲੇਖਾ ਜਿਹਾ ਪੈਂਦਾ ਰਹਿੰਦਾ।
ਇੱਕੋ ਭਾ।
ਇੱਕ ਭਾਈ ਰੱਖ ਯਾਰ, ਐਵੇਂ ਕੀ ਹੁੰਦਾ, ਹਜ਼ਾਰ ਉਧਰ ਕੀ ਤੇ ਹਜ਼ਾਰ ਉਧਰ ਕੀ।
ਠੀਕ ਹੈ, ਸਹੀ ਹੈ।
ਹਾਂ, ਛਪੰਜਾ ਦੀ ਇਹ ਦੇ ਦਿਆਂਗੇ।
ਦੋਸਤੋ ਬਾਈ ਕਹਿੰਦਾ ਐਵੇਂ ਭਾਅ ਦੇ ਭੁਲੇਖੇ ਜੇ ਪੈਂਦੇ ਆ, ਇੱਕ ਨੰਬਰ ਦਾ ਕਿੰਨਾ ਮੁੱਲ ਆ, ਦੋ ਨੰਬਰ ਦਾ ਕਿੰਨਾ ਮੁੱਲ ਆ, ਇੱਕੋ ਭਾਅ ਦੋਵਾਂ ਦਾ ਛਪੰਜਾ ਛਪੰਜਾ ਹਜ਼ਾਰ ਦੀਆਂ ਦੇ ਦੇਣੀਆਂ ਦੋਵੇਂ ਹੀ।
ਵੀਡੀਓ ਦਾ ਭੈਣ ਭਰਾ ਆਪਾਂ ਨੂੰ ਸਿੱਧੇ ਨੰਬਰ ਭੇਜ ਦੇ ਵੀ ਬਾਈ ਇੱਥੇ ਵੀਡੀਓ ਪਾ ਦਿਓ, ਬਾਈ ਇੰਨੀਆਂ ਵੀਡੀਓ ਸਾਥੋਂ ਪੈਂਦੀਆਂ ਨਹੀਂ, ਤਾਂ ਹੀ ਆਪਾਂ ਹਿੰਮਤ ਲਾਈਵ ਟੀਵੀ ਰਾਹੀਂ ਵੀਡੀਓ ਪਾਉਣੇ ਆ, ਕਿਉਂਕਿ ਸਾਰੇ ਭੈਣ ਭਰਾਵਾਂ ਵਾਸਤੇ ਆਫਰ ਹੀ ਹੁੰਦੀ ਆ ਕਿ ਸਾਰਿਆਂ ਜਿਹੜੇ ਨਹੀਂ ਵੀ ਵੇਖਿਆ, ਮੇਰਾ ਮਤਲਬ ਸਿੱਧਾ ਹੈਲੋ ਦਾ ਮੈਸੇਜ ਨਹੀਂ ਭੇਜਦਾ, ਸਿੱਧੀ ਵੀਡੀਓ ਅਗਲੇ ਦੇ ਕੋਲੇ ਜਾਊਗੀ।
ਹੂੰ, ਹਾਂ, ਸਿੱਧੀ ਕੋਲੇ।
ਹਾਂ, ਜਿਹੜਾ ਮਰਜ਼ੀ ਵੇਖ ਲਿਆ ਆਪਣਾ, ਐ ਨਹੀਂ ਵੀ ਉਹਨੂੰ ਹੀ ਭੇਜਣੀਆਂ ਉਹਨੂੰ ਹੀ ਭੇਜਣੀਆਂ, ਕਿਉਂਕਿ ਵੀਡੀਓ ਵੀਰੇ ਭੇਜੀ ਨਹੀਂ ਜਾਂਦੀ, ਕਿਉਂਕਿ ਨੰਬਰ ਬਾਹਲੇ ਆਉਂਦੇ ਆ, ਇੰਨੀਆਂ ਵੀਡੀਓ ਭੇਜੀਆਂ ਨਹੀਂ ਜਾਂਦੀਆਂ, ਤਾਂ ਹੀ ਅਸੀਂ ਹਿੰਮਤ ਲਾਈਵ ਟੀਵੀ ਰਾਹੀਂ ਵੀਡੀਓ ਪਾ ਕੇ ਸਾਰੇ ਭੈਣ ਭਰਾਵਾਂ ਦੇ ਮੂਹਰੇ ਕਰ ਦਿੰਦੇ ਵੀਡੀਓ।
ਹੂੰ, ਹਾਂ, ਸਾਰੇ ਭੈਣ ਭਰਾ ਨੂੰ ਵਿਖਾਏ। ਹੂੰ, ਸਹੀ ਹੈ।
ਹਾਂ,
ਦੋਸਤੋ ਵਧੀਆ ਗੱਲ ਕੀਤੀ ਬਾਈ ਕਹਿੰਦਾ ਇੰਨੇ ਭੈਣ ਭਰਾਵਾਂ ਨੂੰ ਵੀਡੀਓ ਭੇਜੀਆਂ ਨਹੀਂ ਜਾਂਦੀਆਂ WhatsApp ਜਰੀਏ, ਤਾਂ ਕਹਿੰਦਾ ਬਾਈ ਕਹਿੰਦਾ ਵੀਡੀਓ ਪਾਈ ਦੀਆਂ ਹਿੰਮਤ ਲਾਈਵ ਟੀਵੀ ਤੇ, ਸਾਰੇ ਭੈਣ ਭਰਾਵਾਂ ਦੇ ਘਰੋਂ ਘਰੀ ਵੀਡੀਓ ਭੇਜ ਦੇਈਦੀਆਂ।
ਬਾਕੀ ਮੁੱਲ ਆਪਣੇ ਵੀਰੇ ਜਾਇਜ਼ ਹੁੰਦੇ, ਐਵੇਂ ਆਪਾਂ ਬਾਹਲਾ ਮੁੱਲ ਨਹੀਂ ਕਰਦੇ ਹੁੰਦੇ, ਭੈੜਾ ਮੁੱਲ ਐਵੇਂ ਕਰੀ ਜਾਓ ਮੁੜ ਕੇ ਐਵੇਂ ਐਵੇਂ ਵਾਂਗੂ ਖੜ ਦਿਓ, ਆਪਣਾ ਉਹ ਕੰਮ ਨਹੀਂ ਹੁੰਦਾ।
ਸਹੀ ਹੈ।
ਆਪਾਂ ਜਾਇਜ਼ ਦੀ ਕਮਾਈ ਨਾਲ ਵੇਚਣਾ, ਬਾਹਲਾ ਆਪਣਾ ਫਰਕ ਸ਼ਰਕ ਨਹੀਂ ਹੁੰਦਾ ਮੁੱਲ 'ਚ।
ਆ ਕਈ ਦਸ ਦਿਨ ਵੱਧ ਮੁੱਲ ਮੰਗੀ ਜਾਂਦੇ ਆ, ਫੇਰ ਐਵੇਂ ਫੜਾ ਦਿੰਦੇ ਆ।
ਹਾਂ, ਫਿਰ ਐਵੇਂ ਫੜਾ ਦਿੰਦੇ ਆ, ਆਪਣਾ ਉਹ ਕੰਮ ਨਹੀਂ ਹੁੰਦਾ, ਕਿਉਂਕਿ ਭੈਣ ਭਰਾ ਜਿਹੜੇ ਆਪਣਾ ਸੌਦਾ ਕਰਦੇ ਉਹਨਾਂ ਨੂੰ ਆਪਣੇ ਬਾਰੇ ਪਤਾ ਹੀ ਆ, ਕਿਉਂਕਿ ਜਿਵੇਂ ਆਪਣੇ ਨਾਲ ਸੌਦੇ ਅਗਲੇ ਕਰਕੇ ਲਿਜਾਂਦੇ ਆ, ਭੈਣ ਭਰਾਵਾਂ ਦਾ ਮਾਣ ਕਰੀਦਾ ਚਲੋ ਹਨਾ।
ਹੂੰ, ਸਹੀ ਹੈ। ਹਾਂ ਦੋਸਤੋ ਬਿਲਕੁਲ ਜਾਇਜ਼ ਮੁੱਲ ਦੀਆਂ ਸੋਹਣੀਆਂ ਵੱਡੀਆਂ ਚੰਗੇ ਦੁੱਧ ਵਾਲੀਆਂ ਦੋ ਵਹਿੜਾਂ। ਜੇ ਕੋਈ ਸੂਈ ਸਵਾਈ ਲੈਣ ਦਾ ਚਾਹਵਾਨ ਇੱਕ ਨੰਬਰ ਲੈ ਜੇ, ਦੋ ਨੰਬਰ ਵੀ ਸੂਈ ਮੰਨੋ ਚਾਰਾਂ ਪੰਜਾਂ ਦਿਨਾਂ ਨੂੰ ਇਹਨੇ ਸੂ ਪੈਣਾ, ਦੁੱਧ ਇਹ ਵੀ ਵੀਹ ਕਿਲੋ ਵਾਂਗੂ ਪਿਆ ਜੂ। ਫੋਨ ਨੰਬਰ ਸਕਰੀਨ ਤੇ ਆ। ਬਿਲਕੁਲ ਸਸਤੇ ਜੇ ਮੁੱਲ ਦੀਆਂ ਦੋ ਚੰਗੀਆਂ ਵੱਡੀਆਂ ਵਹਿੜਾਂ, ਗਰਮੀ ਰਹਿਤ ਦੋਵਾਂ ਦੇ ਦੁੱਧ ਮੱਝਾਂ ਵਰਗਾ। ਬਾਕੀ ਹੁਣ ਅੱਗੇ ਰੁੱਤ ਵਧੀਆ ਆ ਗਈ ਆ, ਸਿਆਲੋ ਸਿਆਲ ਦੁੱਧ ਦੇ ਨਜ਼ਾਰੇ ਦੇ ਦੇਣਗੀਆਂ। ਫੋਨ ਨੰਬਰ ਸਕਰੀਨ ਤੇ ਆ। ਮੁੱਲ ਕਰਨ ਨੂੰ ਪੈਂਹਠ ਪੈਂਹਠ ਹਜ਼ਾਰ ਕਰਾ ਲਓ, ਬਾਈ ਕਹਿੰਦਾ ਭਾਵੇਂ ਛਪੰਜਾ ਛਪੰਜਾ ਹਜ਼ਾਰ ਦੀ ਜੋੜੀ ਦੇ ਦੇਣੀ ਆ। ਅੱਜ ਸੰਗਰਾਂਦ ਦਾ ਦਿਹਾੜਾ, ਬਾਈ ਕਹਿੰਦਾ ਜੇ ਕੋਈ ਜੋੜਾ ਲੈ ਲੂ ਹੋਰ ਵੀ ਖੁੱਲਾ ਮਾਣ ਤਾਣ ਕਰ ਦੂੰਗਾ। ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਚਵਾਈ ਚੁਈ ਚੰਗੀ ਲੱਗੀ ਥਣ
ਚਵਾਈ ਬਾਈ ਕਹਿੰਦਾ ਇੱਕ ਨੰਬਰ ਆ, ਭਾਵੇਂ ਦੋ ਟਾਈਮ ਚੋ ਕੇ ਲੈ ਜੇ ਅਗਲਾ, ਦੋ ਕਿਲੋ ਬੌਲੀ ਕੱਢੀ ਆ।
ਅਗਲਾ ਚੀਪਾ ਕੱਢ ਕੇ ਲੈ ਜੇ, ਉਹਦੀ ਚਵਾਈ ਕਰਕੇ ਲੈ ਜੇ ਯਾਰ, ਧਾਰਾਂ ਮਾਰ ਕੇ ਕਾਵਦੀਆਂ।
ਸਹੀ ਆ। ਹੂੰ, ਫੋਨ ਨੰਬਰ ਸਕਰੀਨ ਤੇ ਆ। ਲਾਸਟ ਵੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।